ਗਮਲਿਆਂ ਨੂੰ ਵੀ ਪਾਣੀ ਪੈਣ ਵਾਲਾ ਈ ਓ। ਵੇਖ, ਸੁੱਕਣ ਡਏ ਆ, ਕਿਤੇ ਹੈ ਧਿਆਨ ਦਿੰਦੇ। ਅੱਜ ਕਾਂ ਬੋਲਣ ਡਿਆ ਵਾ, ਅੱਜ ਮੇਰਾ ਖਿਆਲ ਆ ਕਿਸੇ ਨੇ ਆਉਣਾ ਵਾ। ਹੇ ਮਹਾਰਾਜ, ਮੈਂ ਤਾਂ ਆਹਨੀ ਆ ਮੇਰੀ ਧੀ ਆ ਜੇ, ਮੇਰੀ ਧੀ ਆਵੇ ਕਿਤੇ, ਮੈਂ ਸੌ ਦੁੱਖ ਦੀ ਸੁੱਖ ਦੀ ਉਹਦੇ ਨਾਲ ਢਿੱਡ ਫੋਲਾਂ ਆਪਣਾ, ਮੈਨੂੰ ਠੰਡ ਪੈ ਜੇ। ਚਲੋ, ਆਏਗੀ ਤੇ ਚੰਗਾ ਹੀ ਹੋਏਗਾ। ਮਹਾਰਾਜ, ਤੂੰ ਹੀ ਆ। ਦਿਨ ਕਿੱਥੇ ਦਾ ਕਿੱਥੇ ਚੜ੍ਹ ਕੇ ਆ ਗਿਆ ਈ ਓ ਤੇ ਕੰਮ ਮੈਂ ਸਾਰੇ ਹੀ ਸਾਂਭ ਲਏ ਨੇ। ਪੋਚੇ ਵੀ ਲਾ ਲਏ, ਝਾੜੂ ਵੀ ਫੇਰ ਲਿਆ, ਫੁਲਕੇ ਵੀ ਲਾਹ ਕੇ ਮੈਂ ਰੱਖ ਲਏ ਨੇ ਤੇ ਉਹ ਅਜੇ ਤੱਕ ਉੱਠੀ ਨਹੀਂ। ਹੁਣ ਮੈਂ ਗਮਲਿਆਂ ਨੂੰ ਪਾਣੀ ਵੀ ਪਾ ਲਿਆ, ਉਹਨੂੰ ਠਾਲਨੀ ਆ ਜਾ ਕੇ। ਪੈਣਾ ਤੇ ਉਹਨੇ ਮੈਨੂੰ ਪੁੱਠੀ ਆ, ਜਦੋਂ ਮੈਂ ਠਾਲਿਆ ਗਾੜੀ ਪੈਣਾ ਪੁੱਠੀ ਆ, ਪਰ ਚਲੋ ਹੁਣ ਠਾਲਣਾ ਤੇ ਪੈਣਾ ਹੀ ਆ। ਕੋਈ ਆਂਢੋਂ ਗੁਆਂਢੋਂ ਆ ਗਿਆ ਕੋਈ ਤੇ ਆਖਣਾ ਜੇ ਨੂੰਹ ਸੁੱਤੀ ਆ, ਕੰਮ ਤੇ ਸਾਰੇ ਹੋ ਗਏ ਆ, ਕੀ ਲੋਕੀ ਆਖਣਗੇ? ਇਸ ਗੱਲ ਦਾ ਤੇ ਇਹਨੂੰ ਮਾਸਾ ਜਿੰਨਾ ਹੈ ਹੀ ਨਹੀਂ ਨਾ। ਮੈਂ ਠਾਲਨੀ ਆ ਜਾ ਕੇ, ਵੇਖਨੀ ਆ ਠਾਲ ਕੇ ਕੀ ਕੁੰਦੀ ਆ। ਪੈਣਾ ਤੇ ਉਲਟੀ ਆ ਇਹਨੇ। ਵੇਖ ਤੂੰ ਕਿੱਦਾਂ ਸੁੱਤੀ ਆ, ਹੈਂ, ਜਿੱਦਾਂ ਕੋਈ ਘੋੜੇ ਵੇਚ ਕੇ ਸੁੱਤਾ ਹੁੰਦਾ। ਅੱਧਾ ਦਿਨ ਆ ਗਿਆ ਉੱਤੋਂ, ਇਹਨੂੰ ਕੋਈ ਪਤਾ ਨਹੀਂ ਦਿਨ ਚੜ੍ਹਿਆ ਕਿ ਨਹੀਂ ਚੜ੍ਹਿਆ। ਹੈਂ, ਵੇਖ ਭੂਕੀ ਸੁੱਤੀ। ਨੀ ਜੀਵਨ, ਨੀ ਜੀਵਨ, ਨੀ ਉੱਠ ਤਾਂ।
ਹਾਏ ਹਾਏ, ਕੀ ਹੋ ਗਿਆ ਵਾ? ਏਡੀ ਸੋਹਣੀ ਨੀਂਦ ਆਈ ਸੀ।
ਕੀ ਹੋ ਗਿਆ ਏਡੀ ਸੋਹਣੀ ਨੀਂਦ ਆਈ? ਸਾਰਾ ਹੀ ਕੰਮ ਮੈਂ ਸਾਂਭ ਲਿਆ ਵਾ ਤੇ ਤੂੰ ਅਜੇ ਵੀ ਸੁੱਤੀ ਆ। ਤੈਨੂੰ ਆਪਣੇ ਆਪ 'ਚ ਨਹੀਂ ਸ਼ਰਮ ਆਉਂਦੀ? ਜੇ ਕੰਮ ਨਹੀਂ ਕੋਈ ਕਰਨਾ ਤੇ ਉੱਠ ਹੀ ਖਲੋਇਆ ਕਰ ਟਾਈਮ ਨਾਲ।
ਆ ਸਵੇਰੇ ਸਵੇਰੇ ਨਾ ਮੈਨੂੰ ਗੱਲਾਂ ਨਾ ਬਹੁਤੀਆਂ ਕਰਿਆ ਕਰ ਮਾਤਾ, ਜਾ ਆਪਣਾ ਕੰਮ ਕਰ ਜਾ ਕੇ, ਸੌਂ ਲੈਣ ਦੇ ਮੈਨੂੰ।
ਕੰਮ ਮੈਂ ਕਰ ਲਿਆ ਸਾਰਾ ਹੀ ਕੰਮ, ਮੈਂ ਹੁਣ ਕਾਹਦਾ ਕੰਮ ਕਰਾਂ? ਤੂੰ ਉੱਠ ਕੇ ਫਿਰ ਤੁਰ ਤੇ ਸਹੀ ਵਿਹੜੇ 'ਚ, ਕੋਈ ਆਂਢੋਂ ਗੁਆਂਢੋਂ ਆਜੂ ਤੇ ਕੀ ਆਖੂਗਾ?
ਜੇ ਕੋਈ ਆਖੂਗਾ, ਮੈਨੂੰ ਹੀ ਆਖੂਗਾ ਨਾ, ਐਵੇਂ ਮੇਰੀ ਨੀਂਦ ਖਰਾਬ ਕਰਨ ਡਈ ਆ। ਸੌਂ ਲੈਣ ਦੇ ਮੈਨੂੰ।
ਨੀਂਦ ਇਹਦੀ ਖਰਾਬ ਹੋ ਚੱਲੀ ਆ, ਹੱਦ ਹੀ ਹੋਈ ਤੇਰੇ ਬਈ। ਰਾਤ ਨਹੀਂ ਰੱਜੀ ਤੂੰ ਸੌਂ ਕੇ ਤੇ ਹੁਣ ਤੂੰ ਰੱਜ ਲਏਂਗੀ ਦਿਨੇ? ਬੰਦਾ ਟਾਈਮ ਨਾਲ ਉੱਠੇ ਤੇ ਸਹੀ, ਨਹੀਂ ਕੰਮ ਕਰਨਾ ਤੇ ਨਹੀਂ ਸਹੀ।
ਅੱਗੇ ਔਂਤਰਾ ਸਿਰ ਪਾਟਣ ਡਿਆ ਵਾ, ਹੋਰ ਮੇਰਾ ਸਿਰ ਖਾਣ ਡਿਆ ਪਈ
ਤੇਰਾ ਸਿਰ ਤੇ ਪਾਟਦਾ ਹੀ ਰਹਿਣਾ ਵਾ, ਤੂੰ ਤੇ ਬਹਾਨੇ ਕੋਈ ਨਾ ਕੋਈ ਬਣਾ ਹੀ ਰੱਖਣੇ ਨੇ। ਕੰਮ ਤੇ ਤੂੰ ਕਰਨਾ ਨਹੀਂ ਤੇ ਬਹਾਨਾ ਬਣਾ ਛੱਡਨੀ ਆ, ਮੈਨੂੰ ਕੰਮ ਹੀ ਨਾ ਕਰਨਾ ਪਏ।
ਤੇ ਤੂੰ ਵਿਹਲੀ ਨੇ ਕੀ ਕਰਨਾ ਮਾਤਾ? ਕੰਮ ਹੀ ਕਰਨਾ ਵਾ, ਹੋਰ ਕੀ ਕਰਨਾ ਈ?
ਨਹੀਂ, ਮੈਂ ਵਿਹਲੀ ਆ, ਮੈਂ ਕੰਮ ਕਰਨਾ ਤੇ ਤੈਨੂੰ ਕੀ ਗੱਲ ਵਾ? ਤੂੰ ਫੈਕਟਰੀ 'ਚ ਜਾਨੀ ਆ?
ਮੇਰੇ ਕੋਲ ਨੀ ਕੰਮ ਹੁੰਦਾ? ਮੇਰੇ ਜਾਣ ਦੁਸ਼ਮਣ ਫੈਕਟਰੀਆਂ ਵਿੱਚ, ਮੈਂ ਕਿਉਂ ਜਾਵਾਂ?
ਦੁਸ਼ਮਣ ਜਾਣ, ਤੈਨੂੰ ਵਿਹਲੀ ਨੂੰ ਸਭ ਕੋ ਨੋਟ ਮਿਲਦੇ ਆ ਅਗਰੇ, ਜਿੰਨੇ ਮਰਜ਼ੀ ਖਰਚਣੀ ਆ ਵਰਤਣੀ, ਤੈਨੂੰ ਲੋੜ ਕੀ ਕੰਮ ਕਰਨ ਦੀ?
ਮੇਰਾ ਬੰਦਾ ਕਮਾਈ ਕਰਨ ਡਿਆ ਵਾ, ਜਿੰਨੇ ਮਰਜ਼ੀ ਖਰਚਾਂ, ਇਸ ਗੱਲ ਦਾ ਤੈਨੂੰ ਸਾੜਾ ਹੁੰਦਾ ਫਿਰ?
ਤੇ ਸਾੜਾ ਮੈਨੂੰ ਹੈਗਾ ਵਾ, ਮੇਰਾ ਪੁੱਤ ਆ, ਮੈਨੂੰ ਤੇ ਸਾੜਾ ਹੈਗਾ ਉਹਦਾ, ਉਹਦੀ ਕਮਾਈ ਤੂੰ ਉਜਾੜਨੀ ਆ।
ਅੱਛਾ, ਇਹਦਾ ਮਤਲਬ ਕੀ ਕਿ ਜੇ ਉਹ ਮੈਨੂੰ ਪੈਸਾ ਧੇਲਾ ਘਲਾਉਂਦਾ ਵਾ, ਉਹ ਮੈਨੂੰ ਨਾ ਘਲਾਇਆ ਕਰੇ, ਹੈਂ? ਆਪਣੀ ਮਾਂ ਨੂੰ ਘਲਾਵੇ ਪੈਸੇ ਸਾਰੇ ਤੇ ਮਾਂ ਕਰੇ ਐਸ਼ਾਂ ਤੇ ਕੁੜੀ ਨੂੰ ਵੰਡੀ ਜਾਵੇ, ਹਨਾ, ਮੁੱਠਾਂ 'ਚ ਦਈ ਜਾਵੇ ਕੁੜੀ ਦੇ।
ਕੁੜੀ ਨੂੰ ਤੇ ਬੜੇ ਵੰਡਣ ਡਈ ਆ ਮੈਂ। ਕਿਹੜਾ ਬੰਦਾ ਜਿਹੜਾ ਆਪਣਾ ਘਰ ਉਜਾੜਦਾ? ਧੀ ਨੂੰ ਦੇਣ ਵਾਰੀ ਦਿੱਤਾ ਜਾਂਦਾ ਵਾ, ਏਦਾਂ ਨਹੀਂ ਦਿੱਤਾ ਜਾਂਦਾ। ਮੈਂ ਉਹਦੀ ਮਾਂ ਵਾਂ, ਜੇ ਮੈਨੂੰ ਘੱਲੂਗਾ ਤੇ ਫਿਰ ਕੋਈ ਗੁਨਾਹ ਤੇ ਨਹੀਂ ਹੋ ਚੱਲਿਆ। ਤੂੰ ਘਰ ਦੀ ਆ ਉਹਦੀ ਤੇ ਤੂੰ ਮਾਲਕ ਬਣ ਗਈ ਤੇ ਜਿਹਨੇ ਜੰਮਿਆ ਪਾਲਿਆ ਉਹ ਕੁਛ ਵੀ ਨਹੀਂ ਲੱਗਦੀ।
ਉਹਦੇ ਨਾਲ ਕਿਤੇ ਫੋਨ ਤੇ ਗੱਲ ਵੀ ਨਹੀਂ ਕਰਾਉਂਦੀ ਤੂੰ, ਚਾਤਰ ਬਣੀ ਆ ਬੜੀ। ਗੱਲਾਂ ਮਾਰਦੀ ਫਿਰਦੀ ਆ। ਆਪੇ ਮੈਂ ਕੋਈ ਆਂਢੋਂ ਗੁਆਂਢੋਂ ਆਣ ਕੇ ਮੈਨੂੰ ਪੁੱਛੂਗਾ ਤੇ ਮੈਂ ਆਖਣਾ ਪਈ ਆ ਲੰਮੀ ਚੌੜੀ ਹੋ ਕੇ। ਹੁਣ ਨਹੀਂ ਮੈਂ ਅੱਜ ਤੋਂ ਬਾਅਦ ਤੈਨੂੰ ਠਾਲਣਾ, ਭਾਵੇਂ ਸਾਰਾ ਦਿਨ ਸੁੱਤੀ ਰਹੀਂ, ਕੰਮ ਤੇ ਮੈਨੂੰ ਹੀ ਕਰਨਾ ਪੈਣਾ। ਤੈਨੂੰ ਠਾਲ ਕੇ ਮੈਂ ਕਿਹੜੇ ਕਿਹੜੀਆਂ ਧਾਰਾਂ ਕਢਾਉਣੀਆਂ ਨੇ? ਸੁੱਤੀ ਰਹੋ ਜਿੰਨਾ ਚਿਰ ਮਰਜ਼ੀ ਆ, ਮੈਂ ਕਾਹਨੂੰ ਠਾਲਣਾ, ਆਪੇ ਕੋਈ ਆਊ ਸਰੀਕਣੀ ਤੇ ਵੇਖੂਗੀ।
ਸਾਰਾ ਮੂਡ ਖਰਾਬ ਕਰਤਾ ਮਾਈ ਨੇ ਸਵੇਰੇ ਸਵੇਰੇ। ਹੈਂ, ਐਡੀ ਸੋਹਣੀ ਨੀਂਦ ਆਉਣ ਡਈ ਸੀਗੀ, ਆਈ ਤਈ ਫੇਰਤੀ ਫੜ ਕੇ ਮੇਰੀ ਨੀਂਦ ਦੀ। ਮੈਂ ਤੇ ਕਿਹਾ ਸੀ ਚੱਲ ਘੜੀ ਲੇਟ ਉੱਠ ਜੂੰਗੀ ਮਾਸਾ, ਮੈਂ ਉੱਠ ਕੇ ਕਿਹੜਾ ਚਰਖਾ ਕੱਤਣਾ ਵਾ। ਹੱਦ ਹੀ ਹੋਈ ਏ ਮਾਤਾ ਵਾਲੀ। ਉਹ ਮਾਤਾ ਅੱਜ ਬੜਾ ਟੌਰ ਕੱਢੀ ਫਿਰਨ ਡਈ ਇਸ ਵਕਤ ਹੀ। ਉਹ ਦਾਲ 'ਚ ਕਾਲਾ ਲੱਗਦਾ। ਓਦਾਂ ਫੋਨ ਮੇਰਾ ਕਿੱਥੇ ਆ? ਮੇਰਾ ਫੋਨ ਤੇ ਮੇਰੇ ਲਾਗੇ ਹੀ ਆ। ਕਿਤੇ ਮੁੰਡੇ ਕੋ ਫੋਨ ਫਾਨ ਤੇ ਨਹੀਂ ਕਰਾ ਲਿਆ ਆਪਣੀ ਕੁੜੀ ਨੂੰ? ਮੁੰਡੇ ਨੂੰ ਤਾਂ ਮੈਂ ਪੱਕਾ ਕੀਤਾ ਵਾ ਵੀ ਨਹੀਂ ਫੋਨ ਕਰਨਾ। ਹੈਂ, ਇਹ ਨਾ ਹੋਵੇ ਉਹਨੇ ਕਿਤੇ ਫੋਨ ਲਾਤਾ ਹੋਵੇ ਤੇ ਸੁੱਖ ਤੇ ਤਿਆਰ ਬਿਆਰ ਹੋ ਕੇ ਲਿਸ਼ਕੀ ਫਿਰਨ ਡਈ ਆ। ਕੋਈ ਗੱਲ ਹੋਣੀ ਆ, ਦਾਲ 'ਚ ਕੁਛ ਕਾਲਾ ਲੱਗਦਾ। ਮਨਾ, ਉੱਠ ਕੇ ਤੇ ਵੇਖ ਹਾਂ ਭਲਾ। ਉੱਠ ਗਿਆ ਵਾ?
ਹਾਂਜੀ।
ਤੇ ਮੇਰੀ ਗੱਲ ਸੁਣ।
ਦੱਸੋ।
ਮਾਤਾ ਨੂੰ ਫੋਨ ਤੂੰ ਲਾ ਕੇ ਦਿੱਤਾ ਕਿਤੇ ਅੱਜ?
ਨਹੀਂ, ਮੈਂ ਕਿਉਂ ਲਾ ਕੇ ਦੇਣਾ ਫੋਨ?
ਮੈਨੂੰ ਤਾਂ ਲੱਗਣ ਡਿਆ ਵਾ, ਮੈਨੂੰ ਤਾਂ ਦਾਲ 'ਚ ਕੁਛ ਕਾਲਾ ਲੱਗਦਾ ਅੱਜ।
ਉਹ ਮੈਂ ਫੋਨ ਲਾ ਕੇ ਮਰਨਾ ਵਾ?
ਵੇਖਾਂ, ਮਰਨਾ ਵਾ, ਕੀ ਪਤਾ ਚੋਰੀ ਛਿਪੇ ਲਾ ਹੀ ਦਿੱਤਾ ਹੋਵੇ ਮਾਂ ਤੋਂ ਵੀ ਮਾਂ ਸੁੱਤੀ ਆ ਤੇ ਦਾਦੀ ਦੀ ਗੱਲ ਕਰਾ ਦੇਣਾ ਭੂਆ ਨਾਲ ਜਾਂ ਪਿਓ ਨਾਲ, ਕਿਤੇ ਕਰਾ ਤਾਂ ਨੀ ਦਿੱਤੀ?
ਉਹ ਫੋਨ ਚੈੱਕ ਕਰ ਲਓ, ਮੈਂ ਕਿੱਥੋਂ ਲਾ ਦੇਣਾ ਵਾ?
ਫੋਨ
ਉਹ ਵਿਚਾਰੀ ਨੇ ਕਿਹਦਾ ਫੋਨ ਲਵਾਉਣਾ ਵਾ?
ਲਵਾਉਣਾ ਨਹੀਂ ਫੋਨ ਉਹਨੇ ਵਿਚਾਰੀ ਨੇ। ਜਿੰਨੀ ਤੈਨੂੰ ਵਿਚਾਰੀ ਕਹਿੰਦਾ ਵਾ ਨਾ, ਇੰਨੀ ਵਿਚਾਰੀ ਵਿਚਾਰੀ ਹੈ ਨੀਗੀ। ਮੈਨੂੰ ਬੱਤੀ ਬੱਤੀ ਗੱਲਾਂ ਕਰਕੇ ਆਈ ਅੰਦਰ ਸੁੱਤੀ ਨੂੰ।
ਤੇ ਗੱਲਾਂ ਕਰਨੀਆਂ ਨਹੀਂ? ਸਵੇਰ ਦਾ ਸਾਰਾ ਉੱਠ ਕੇ ਕੰਮ ਦਾਦੀ ਨੇ ਕੀਤਾ, ਦੁੱਧ ਮੈਨੂੰ ਦਿੱਤਾ ਦਾਦੀ ਨੇ, ਰੋਟੀਆਂ ਲਾਹਤੀਆਂ ਦਾਦੀ ਨੇ, ਸਾਰਾ ਵਿਹੜਾ ਪੂੰਝਿਆ ਵਾ ਉਮਰੇ।
ਫਿਰ ਕੀ ਹੋ ਗਿਆ?
ਫਿਰ ਕੀ ਹੋ ਗਿਆ ਵਾ?
ਮਾੜੀ ਲਿੱਸੀ ਦਾਦੀ ਤੇਰੀ ਘੋੜੇ ਵਰਗੀ ਆ, ਕੁਛ ਨਹੀਂ ਹੋਇਆ ਜੇ ਉਹਨੂੰ, ਚੰਗੀ ਭਲੀ ਤੇ ਹੈਗੀ ਆ, ਜੇ ਕੰਮ ਕਰ ਲੈਂਦੀ ਆ ਤੇ ਫੇਰ। ਨਾਲੇ ਨਾ ਬੁੱਢੇ ਵਾਰੇ ਜਿੰਨਾ ਬੰਦਾ ਕੰਮ ਕਰੇ ਨਾ, ਓਨਾ ਚੰਗਾ ਰਹਿੰਦਾ ਵਾ। ਤੈਨੂੰ ਨੀ ਗਾ ਪਤਾ ਇਹਨਾਂ ਗੱਲਾਂ ਦਾ, ਗਾਂਹ ਜਾ ਕੇ ਪਤਾ ਲੱਗਣਾ ਵਾ।
ਇੱਥੇ ਜਿੱਥੋਂ ਤੱਕ ਮੈਨੂੰ ਲੱਗਦਾ ਨਾ, ਦਾਦੀ ਜਵਾਨ ਵਾ, ਤੂੰ ਬੁੱਢੜੀ ਹੋ ਗਈ ਟਾਈਮ ਨਾਲ।
ਗੱਲਾਂ ਮਾਰਦਾ। ਜ਼ੁਬਾਨ ਖਿੱਚ ਦੂੰ ਤੇਰੀ ਮੈਂ।
ਉਹ ਤੁਹਾਨੂੰ ਤੇ ਜ਼ਬਾਨਾਂ ਹੀ ਖਿੱਚਣੀਆਂ ਆਉਂਦੀਆਂ, ਹੋਰ ਕੋਈ ਕੰਮ ਹੁੰਦਾ ਹੀ ਨਹੀਂਗਾ ਤੁਹਾਨੂੰ ਘਰ ਦਾ।
ਹਾਂ, ਮੈਨੂੰ ਤਾਂ ਕੰਮ ਆਉਂਦਾ ਹੀ ਕੋਈ ਨਹੀਂਗਾ। ਸਾਰੇ ਕੰਮ ਤਾਂ ਤੁਸੀਂ ਕਰਨ ਡੇ ਜੇ ਦਾਦੀ ਪੋਤਾ ਹਨਾ, ਤੁਸੀਂ ਸਮਾਨ ਲੱਤਾਂ ਲਾਈਆਂ ਵਾ। ਮੈਂ ਤਾਂ ਵਿਹਲੀ ਰਹਿੰਦੀ ਸਾਰਾ ਦਿਨ। ਜਿਹੜੇ ਮੇਰੇ ਕੰਮ ਉਹ ਨਹੀਂ ਦਿਖਦੇ ਤੁਹਾਨੂੰ? ਉਤਲੇ ਪੁਤਲੇ ਸਾਰੇ ਕੰਮ ਮੇਰੇ ਹੀ ਆ ਨਾ, ਕਿੱਥੋਂ ਕੀ ਲਿਆਉਣਾ ਕੀ ਨਹੀਂ ਲਿਆਉਣਾ, ਉਹ ਸਾਰੀ ਸਿਰਦਰਦੀ ਮੈਨੂੰ ਆ, ਨਾ ਤੇਰੀ ਦਾਦੀ ਨੂੰ ਤੇ ਨਾ ਤੈਨੂੰ। ਬਹਿ ਕੇ ਖਾਣ ਵਾਲੇ ਜੇ ਤੁਸੀਂ ਦੋਵੇਂ।
ਮੇਰੀ ਸੁਣੋ ਗੱਲ, ਆ ਜਾ ਕੇ ਤੁਹਾਨੂੰ ਤਾਂ ਫੋਨ ਹੀ ਆ ਨਾ, ਫੋਨ ਵੇਖ ਲਿਆ, ਕਦੀ YouTube ਤੇ ਰੀਲਾਂ ਵੇਖ ਲਈਆਂ, ਕਦੀ ਮਾਸੀ ਨੂੰ ਲਾ ਲਿਆ, ਕਦੀ ਨਾਨੀ ਨੂੰ ਲਾ ਲਿਆ, ਕਦੀ ਮਾਮਿਆਂ ਨੂੰ ਲਾ ਲਿਆ।
ਤੇ ਤੂੰ ਬੜਾ ਦੁਖੀ ਆ ਮਾਸੀ ਦਾ ਤੇ ਨਾਨਿਆਂ ਦਾ, ਹੈਂ? ਤੈਨੂੰ ਬੜੀ ਤੰਗੀ ਹੁੰਦੀ ਆ।
ਉਹ ਦੋਖੀ ਮੈਂ ਕਿਸੇ ਦਾ ਵੀ ਨਹੀਂਗਾ।
ਕਿਸੇ ਦਾ ਨਹੀਂਗਾ। ਤੇਰੀ ਲੱਗਦੀ ਸੀਟੀ ਵਾਹਵਾ ਰਲਦੀ ਦਾਦੀ ਆਪਣੀ ਨਾਲ। ਤੇ ਜਿੱਦਣ ਮੈਨੂੰ ਪਤਾ ਲੱਗ ਗਿਆ ਨਾ ਵੀ ਤੂੰ ਫੋਨ ਲਾ ਕੇ ਦਿੱਤਾ ਆਪਣੀ ਭੂਆ ਨੂੰ ਜਾਂ ਆਪਣੇ ਪਿਓ ਨੂੰ, ਤੇ ਮੇਰੇ ਤੋਂ ਬੁਰਾ ਕੋਈ ਨਾ ਹੋਊ, ਸਾਰੇ ਖਰਚੇ ਬੰਦ ਕਰ ਦੂੰ ਤੇਰੇ। ਪੈਸੇ ਤੇ ਮੇਰੇ ਕੋਲ ਲੈ ਕੇ ਜਾਣਾ ਨਾ।
ਤੇ ਮੇਰੀ ਗੱਲ ਸੁਣੋ, ਤੇ ਉਹ ਕੱਲ ਮਾਮਾ ਆਇਆ ਸੀਗਾ?
ਆਹੋ, ਆਇਆ ਸੀ ਮਾਮਾ। ਉਹਨੂੰ ਕਾਹਲੀ ਸੀ।
ਦੱਸਣ ਡਈ ਦਾਦੀ ਮੈਨੂੰ।
ਕੀ ਦੱਸਦੀ ਸੀ ਦਾਦੀ?
ਆਂਦੇ ਆਇਆ ਸੀ ਮਾਮਾ ਤੇਰਾ ਤੇ ਬਹਿ ਕੇ ਘੰਟਾ ਕੁ ਚੱਲ ਗਿਆ।
ਤੇ ਉਹ ਉਹਨੂੰ ਕੰਮ ਹੀ ਪੁੱਤ ਕੋਈ ਜ਼ਰੂਰੀ, ਤਾਂ ਕਰਕੇ ਚਲ ਗਿਆ। ਉਹ ਤਾਂ ਤੇਰੇ ਬਾਰੇ ਪੁੱਛਦਾ ਸੀਗਾ ਤੇ ਮੈਂ ਕਿਹਾ ਸੀ ਵੀ ਉਹ ਸਕੂਲ ਗਿਆ, ਉਹਨੇ ਲੇਟ ਆਉਣਾ ਵਾ, ਤਾਂ ਕਰਕੇ ਛੇਤੀ ਚਲ ਗਿਆ ਉਹ।
ਅੱਛਾ, ਠੀਕ ਆ, ਠੀਕ ਆ।
ਤੇ ਤੂੰ ਮੇਰੀ ਗੱਲ ਸੁਣ, ਰੋਟੀ ਰਾਟੀ ਖਾ ਲਈ ਆ?
ਰੋਟੀ ਅਜੇ ਖਾਣੀ ਆ।
ਚੱਲ ਉੱਠ ਤਾਂ ਦਵਾ ਤੈਨੂੰ ਰੋਟੀ।
ਹਾਂ।
ਜ਼ਬਾਨ ਨਾ ਚਲਾਇਆ ਕਰ ਬਹੁਤੀ। ਤੇ ਮੇਰੀ ਗੱਲ ਸੁਣ ਲਾ, ਦਾਦੀ ਆਪਣੀ ਨੂੰ ਨਾ ਭੂਆ ਨੂੰ ਫੋਨ ਲਾ ਕੇ ਦੇਣਾ ਤੇ ਨਾ ਲਾ ਕੇ ਦੇਣਾ ਆਪਣੇ ਪਿਓ ਨੂੰ, ਠੀਕ ਆ?
ਉਹ ਨਹੀਂ ਦਿੰਦਾ।
ਆਹ ਅੱਜ ਤੋਂ ਬਾਅਦ ਫੋਨ ਨਾ ਲਾ ਕੇ ਦੇਵੀਂ। ਚੱਲ ਆ ਤੈਨੂੰ ਰੋਟੀ ਦੇਵਾਂ, ਆ ਜਾ। ਫੇਰ ਕਹਿਣਾ ਮੇਰੀ ਮਾਂ ਨੀ ਚੰਗੀ।
ਨਾ ਉੱਠਦੇ ਟਾਈਮ ਨਾਲ ਤੇ ਦਾਦੀ ਨੇ ਰੋਟੀ ਦੇਣੀ ਸੀ।
ਸਟਾਰਟ। ਹਾਂਜੀ, ਕੀ ਕਰਨ ਨੇ?
ਆ ਯਾਰ ਰਮਨ, ਬੈਠੋ।
ਬੂਟ ਪਾਲਿਸ਼ ਕਰਨ ਨੇ? ਕਿੱਥੇ ਚੱਲੇ? ਬੜੇ ਤਿਆਰ ਹੋਏ ਹੋ।
ਉਹ ਯਾਰ ਦਿੱਤਾ ਸੀ ਉਹ ਡਿੱਪੀ ਭਾਈ ਨੂੰ ਟਾਈਮ ਤੇ ਉੱਥੇ ਚੱਲਿਆ।
ਮੇਰੀ ਗੱਲ ਸੁਣੋ, ਅੱਜ ਛੁੱਟੀ ਹੈ, ਫੇਰ ਤੁਸੀਂ ਅੱਜ ਟਾਈਮ ਦੇਤਾ ਕਿਸੇ ਨੂੰ?
ਹਾਂਜੀ। ਉਹ ਕੋਈ ਕੰਮ ਜ਼ਰੂਰੀ ਸੀ, ਮੈਨੂੰ ਵੀ ਹੈਗਾ ਸੀ ਕੰਮ ਤੇ ਮੈਂ ਤਾਂ ਜਾਣਾ ਸੀ। ਦੱਸੋ
ਮੈਨੂੰ ਨਹੀਂ ਪਤਾ, ਮੈਨੂੰ ਨਾ ਰਾਤੀ ਸੁਪਨਾ ਨਹੀਂ ਚੰਗਾ ਆਇਆ।
ਕੀ ਗੱਲ?
ਪਤਾ ਨਹੀਂ ਏਦਾਂ ਹੀ ਏਦਾਂ ਦਾ ਹੀ ਸੁਪਨਾ ਆਇਆ ਤੇ ਮੈਂ ਮੰਮੀ ਨੂੰ ਮਿਲਣ ਜਾਣਾ ਮੰਮੀ ਨੂੰ, ਤੇ ਆਪਾਂ ਪਹਿਲੇ ਉੱਥੇ ਹੋਈਏ, ਆਣ ਕੇ ਤੁਸੀਂ ਨਿੱਪੀ ਭਾਜੀ ਵੱਲ ਚੱਲ ਜਿਓ।
ਤੇ ਯਾਰ ਮੈਨੂੰ ਦੱਸ ਦਿੰਦੀ, ਮੈਂ ਮਾੜਾ ਜਿਹਾ ਉਹਨਾਂ ਨੂੰ ਕਹਿ ਦਿੰਦਾ ਫਿਰ ਜਾ।
ਕੋਈ ਨਹੀਂ, ਹੁਣ ਫੋਨ ਕਰ ਦੋ ਤੂੰ ਕਹੋ ਭਾਜੀ ਜ਼ਰੂਰੀ ਕੰਮ ਪੈ ਗਿਆ, ਕੋਈ ਨਹੀਂ ਮੈਂ ਸ਼ਾਮ ਤੱਕ ਗੇੜਾ ਮਾਰਦਾ, ਜਾਂ ਜਿੱਦਾਂ ਵੀ ਹੈ ਸਵੇਰੇ ਜਾਂ ਜਿੱਦਾਂ ਵੀ ਤੁਸੀਂ ਕਰਨਾ ਕਰੋ, ਪਰ ਅੱਜ ਪਿੰਡ ਚੱਲੀਏ।
ਇੱਦਾਂ ਕਰ, ਮੇਰਾ ਫੋਨ ਫੜਾ ਮਾੜਾ ਜਿਹਾ ਮੈਨੂੰ। ਉਹ ਪਿਆ ਫੋਨ ਸਾਹਮਣੇ, ਫੜਾ। ਮੈਂ ਪੁੱਛ ਲੈਣਾ ਭਾਈ ਨੂੰ ਫੋਨ ਕਰਕੇ।
ਪੁੱਛ ਲਓ ਇੱਕ ਵਾਰ, ਕਈ ਵਾਰ ਜ਼ਰੂਰੀ ਕੰਮ ਹੁੰਦਾ। ਕੋਈ ਨਹੀਂ, ਫੋਨ ਕਰ ਲਓ ਉਹਨਾਂ ਨੂੰ ਤੇ ਪੁੱਛ ਲਓ।
ਆਹੀ ਲੱਗਾ ਫੋਨ ਕਰਨ ਵੀ ਚੱਲ ਜੇ ਹੋ ਜੇ ਗੱਲ ਤੇ ਚੱਲ ਚੰਗਾ।
ਕੀ ਗੱਲ, ਫੋਨ ਨਹੀਂ ਲੱਗਣ ਦਿਆ?
ਲੱਗ ਗਿਆ। ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਵਧੀਆ ਵਧੀਆ ਭਾਈ, ਠੀਕ ਠਾਕ, ਤੁਸੀਂ ਸੁਣਾਓ? ਭਾਜੀ ਜੇ ਆਪਾਂ ਅੱਜ ਦੀ ਬਜਾਏ ਕੱਲ੍ਹ ਰੱਖ ਲਈਏ ਕੰਮ ਤੇ ਚੱਲੂਗਾ? ਉਹ ਨਹੀਂ ਨਹੀਂ ਭਾਜੀ, ਕੰਮ ਕੀ ਪੈਣਾ ਵਾ, ਬਸ ਇੱਦਾਂ ਕੋਈ ਐਮਰਜੈਂਸੀ ਪੈ ਗਈ ਹੈ, ਕੋਈ ਜਾਣਾ ਪੈਣਾ ਮੈਨੂੰ। ਨਹੀਂ ਨਹੀਂ, ਉੱਦਾਂ ਤਾਂ ਕੋਈ ਗੱਲ ਨਹੀਂ, ਹੋਰ ਕੋਈ ਐਮਰਜੈਂਸੀ ਪੈ ਗਈ ਹੈ। ਹਾਂਜੀ ਹਾਂਜੀ, ਉੱਦਾਂ ਠੀਕ ਠਾਕ ਆ ਸਾਰਾ ਕੁਛ। ਚਲੋ ਠੀਕ ਆ ਭਾਜੀ, ਕੋਈ ਨਹੀਂ। ਹਾਂ, ਕੱਲ੍ਹ ਦਾ ਰੱਖ ਲੈਂਦੇ ਭਾਜੀ, ਠੀਕ ਆ। ਠੀਕ ਆ ਭਾਜੀ, ਠੀਕ ਆ, ਓਕੇ ਭਾਜੀ, ਓਕੇ, thank you ਭਾਜੀ।
ਕੀ ਕਹਿੰਦੇ?
ਕਹਿੰਦੇ ਵੀ ਕੋਈ ਗੱਲ ਨਹੀਂ, ਕੱਲ੍ਹ ਆ ਜਿਓ ਤੁਸੀਂ, ਕੱਲ੍ਹ ਕਰ ਲਾਂਗੇ ਜਿਹੜਾ ਕੰਮ ਕਰਨ ਵਾਲਾ ਹੈ।
ਚਲੋ ਫਿਰ ਤਾਂ ਠੀਕ ਆ।
ਤੂੰ ਇੱਦਾਂ ਕਰ, ਮੈਂ ਤੇ ਫਿਰ ਤਿਆਰ ਹਾਂ।
ਮੈਂ ਕੱਪੜੇ ਪਾਉਂਦੀ ਹਾਂ ਫਟਾਫਟ।
ਤੂੰ 10 ਮਿੰਟ ਬਾਅਦ, 10 ਮਿੰਟ 'ਚ ਹੋਇਆ ਤਿਆਰ ਫਿਰ।
ਹਾਂ, ਕੋਈ ਨਹੀਂ, 10 ਮਿੰਟ 'ਚ ਹੋ ਜਾਣਾ।
ਹਾਂ, ਚੱਲ ਠੀਕ ਆ, ਕਰ ਲੈ ਕਰ ਲੈ ਫਟਾਫਟ।
ਠੀਕ ਹੈ, ਚਲੋ।
ਹੋਰ?
ਮੇਰੀ ਗੱਲ ਸੁਣ, ਇਹ ਨਾ ਹੋਵੇ ਵੀ ਹੁਣ ਤੂੰ ਇੱਥੇ ਬੈਠੀ ਰਵੇਂ। ਤੈਨੂੰ ਪਤਾ ਨਾ ਵੀ ਸਵੇਰੇ ਜਾਣਾ ਵੀ ਹੈ ਮੈਂ।
ਮੈਨੂੰ ਪਤਾ ਏ ਤੁਸੀਂ ਡਿਊਟੀ ਜਾਣਾ ਏ, ਪਰ ਫਿਰ ਵੀ ਚੱਲ ਕੋਈ ਗੱਲਾਂ ਬਾਤਾਂ ਤੇ ਕਰਾਂਗੀ ਮੰਮੀ ਨਾਲ।
ਆਹੋ, ਟਾਈਮ ਨਾਲ ਜਾਣਾ ਵਾ।
ਭਰਜਾਈ ਨਾਲ। ਆਹੋ, ਕੋਈ ਗੱਲ ਨਹੀਂ, ਤੁਸੀਂ ਨਾ ਆਂਦੇ ਬਾਅਦ ਚ ਹੁੰਦੇ ਹੋ ਤੇ ਪਹਿਲੇ ਮੈਨੂੰ ਗੱਲਾਂ ਕਰਦੇ ਹੋ ਕਿ ਜ਼ਿਆਦਾ ਦੇਰ ਨਾ ਬੈਠੀ।
ਮੁੜ ਕੇ ਕਹਿ ਨਾ ਦਵੀਂ ਵੀ ਰਾਤ ਰਹਿਣਾ ਵਾ। ਮੈਂ ਤਾਂ ਤੈਨੂੰ ਕਹਿੰਦਾ ਮੈਂ ਆਵਾਂ।
ਚਲੋ ਆ ਜਾਓ, ਨਹੀਂ ਰਹਿੰਦੀ ਰਾਤ, ਆ ਜਾਓ, ਆ ਜਾਓ।
ਆਹੋ, ਚੱਲ ਚੱਲ।
ਸ਼ੁਕਰ ਹੈ, ਸ਼ੁਕਰ ਹੈ ਮੇਰੀ ਧੀ ਆਈ ਆ। ਹੈਂ, ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ।
ਹੋਰ ਸੁਣਾ ਕਾਕਾ?
ਠੀਕ ਠਾਕ ਮੰਮੀ, ਤੁਸੀਂ ਸੁਣਾਓ ਆਪਣਾ ਹਾਲ?
ਅੱਜ ਮੈਂ ਵੀ ਠੀਕ।
ਸਤਿ ਸ਼੍ਰੀ ਅਕਾਲ ਮੰਮੀ।
ਅੱਜ ਦਿਨ ਕਿੱਧਰੋਂ ਚੜਿਆ? ਗੁਰੂ ਭਲਾ ਕਰੇ, ਜਿਉਂਦੇ ਰਹੋ।
ਮੈਂ ਕਿਹਾ ਚੱਲ ਮੰਮੀ ਨੂੰ ਮਿਲ ਹੀ ਆਈਏ, ਤੁਸੀਂ ਇੱਥੇ ਧੁੱਪ ਸੇਕਣ ਨੇ।
ਨਹੀਂ, ਮੈਂ ਛਾਂ ਹੀ ਗਈ ਤੇ ਉਦਾਂ ਹੀ ਬੈਠੀ ਹਾਂ ਜਰਾ ਕੁ।
ਅੱਛਾ ਅੱਛਾ, ਠੀਕ ਆ। ਹੋਰ ਸਿਹਤਾਂ ਠੀਕ ਠਾਕ ਆ?
ਹਾਂ ਹਾਂ, ਠੀਕ ਆ ਪੁੱਤ ਸਿਹਤ ਹੁਣ।
ਭਾਬੀ ਹੋਣੀ ਕਿੱਥੇ ਹੁਣ?
ਉਹ ਵੀ ਇੱਥੇ ਹੀ ਅੰਦਰ ਹੋਣੀ ਆ।
ਅੱਛਾ।
ਚਲੋ ਸ਼ੁਕਰ ਹੋਇਆ ਮਹਾਰਾਜ ਦਾ, ਹੈਂ, ਮੇਰੀ ਧੀ ਆਈ ਆ।
ਫੋਨ ਕਰਨ ਨਹੀਂ ਸੀ ਤੇ ਕੋਈ ਫੋਨ ਨਹੀਂ ਸੀ ਚੱਕਣ ਦਿਆ।
ਪਤਾ ਨਹੀਂ ਧੀਏ ਮੈਨੂੰ, ਇਹ ਉਹਨੂੰ ਪਤਾ ਹੋਣਾ ਫੋਨ।
ਭਰਜਾਈ ਨੂੰ ਤੇ ਲਾਇਆ ਸੀ ਤੇ ਉਹਨਾਂ ਨੇ ਵੀ ਨਹੀਂ ਚੱਕਿਆ ਫੋਨ।
ਪਤਾ ਨਹੀਂ ਫਿਰ ਜਾਂ ਉਹਨੇ ਸੁਣਿਆ ਨਹੀਂ ਕਿ ਜਾਂ ਕੀ ਗੱਲ ਹੋਈ ਆ।
ਚਲੋ ਕੋਈ ਨਹੀਂ,
ਚੱਲ ਲੱਗ ਜਾਂਦਾ ਪਤਾ, ਪੁੱਛ ਲੈਨੇ ਆ।
ਅੰਦਰ ਜਾਣਾ।
ਚਲੋ ਅੰਦਰ, ਚਲੋ ਪੁੱਤ, ਉੱਥੇ ਅੰਦਰ ਪੈ ਚਲੋ।
ਹਾਂਜੀ।
ਜੀਵਨ ਪਤਾ ਨਹੀਂ ਕਿੱਥੇ ਆ। ਜੀਵਨ, ਇਹ ਜੀਵਨ ਕਿੱਥੇ ਚਲੀ ਗਈ ਆ?
ਕੋਈ ਨਹੀਂ ਮੰਮੀ, ਕੰਮ ਕੋਈ ਕਰਦੇ ਹੋਣੇ ਭਾਬੀ ਜਾਂ ਬਾਹਰ ਹੋਣੇ ਪਿੱਛੇ ਹਵੇਲੀ, ਆ ਜਾਂਦੇ ਨੇ।
ਮੈਂ ਉਹਨੂੰ ਆਖਾਂ ਪਾਣੀ ਧਾਣੀ ਦੇ ਪਿਆਲੇ।
ਉਹ ਕੋਈ ਗੱਲ ਨਹੀਂ, ਪੀ ਲੈਂਦੇ ਆ ਪਾਣੀ।
ਜੀਵਨ।
ਆ ਬੁੱਢੀ ਕੱਲ ਹੀ ਟਾਰਾ ਮਾਰੀ ਜਾਣ ਡਈ ਆ, ਜੀਵਨ ਜੀਵਨ। ਕੀ ਕਰਾਉਣਾ ਇਹਨੇ ਜੀਵਨ ਕੋ? ਵੇਖਾਂ ਭਲਾ ਆਇਆ ਤਾਂ ਨਹੀਂ ਕੋਈ। ਲੈ, ਉਹੀ ਹੋ ਗਿਆ ਜਿਆਦਾ ਡਰ ਹੀ। ਇਹ ਨਾ ਮਾਈ ਦੇ ਪੁਆੜੇ ਆ ਸਾਰੇ। ਇਹਨੇ ਕਿਤੇ ਨਾ ਚੋਰੀ ਛਿਪੇ ਫੋਨ ਆਪਣੀ ਧੀ ਨੂੰ ਕਰ ਲਿਆ ਵਾ ਤੇ ਸੱਦ ਕੇ ਤੇ ਬਹਿ ਗਈ ਉਹਨਾਂ ਨੂੰ ਟਾਈਮ ਦੇ ਨਾਲ ਹੀ। ਕੀ ਕਰਾਂ ਹੁਣ ਮੈਂ? ਜਾਣਾ ਤੇ ਪੈਣਾ ਹੀ ਆ ਬਾਹਰ। ਕਿੱਦਾਂ ਬਹਿ ਕੇ ਟੌਰ ਨਾ ਤੇ ਆਵਾਜ਼ਾਂ ਮਾਰਨ ਡਈ ਆ ਕਿ ਜੀਵਨ ਪਾਣੀ ਲੈ ਕੇ ਆਊ। ਕੋਈ ਨਹੀਂ ਮਾਤਾ, ਅੱਜ ਕਰਾ ਲਾ ਸੇਵਾ, ਸਵੇਰੇ ਦੱਸੂ ਤੈਨੂੰ ਮੈਂ। ਲੈ ਭੈਣ ਜੀ ਆਏ ਆ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ?
ਹੋਰ ਸੁਣਾਓ? ਹਾਂਜੀ, ਠੀਕ ਠਾਕ ਭਾਬੀ ਜੀ, ਤੁਸੀਂ ਸੁਣਾਓ?
ਬਸ ਮੈਂ ਵੀ ਠੀਕ ਆ।
ਮੈਂ ਭਾਬੀ ਜੀ ਫੋਨ ਲਾਉਣੀ ਸੀ ਸਵੇਰ ਦਾ, ਤੁਸੀਂ ਫੋਨ ਹੀ ਨਹੀਂ ਚੱਕਿਆ।
ਉਹ ਫੋਨ ਨਾ ਤੇ ਮੇਰਾ ਚਾਰਜ ਨਹੀਂ ਸੀ ਫੋਨ ਤੇ।
ਠੀਕ ਹੈ, ਠੀਕ ਹੈ।
ਹਾਂ।
ਮੈਂ ਨਾ ਦੱਸਣਾ ਸੀ ਕਿ ਮੈਂ ਆਉਣ ਲੱਗੀ ਆ, ਫਿਰ ਤੁਸੀਂ ਚੱਕਿਆ ਨਹੀਂ ਤੇ ਮੈਂ ਕਿਹਾ ਚੱਲ ਚਲੇ ਜਾਂਦੇ, ਘਰੇ ਹੀ ਹੋਣੇ ਆ।
ਅੱਛਾ ਅੱਛਾ ਅੱਛਾ, ਤੇ ਅੱਜ ਛੁੱਟੀ ਸੀ ਰਘਬੀਰ ਨੂੰ?
ਹਾਂਜੀ, ਛੁੱਟੀ ਸੀ ਮੈਨੂੰ ਅੱਜ।
ਅੱਛਾ।
ਤੇ ਇਹ ਮੈਨੂੰ ਕਹਿਣ ਡਈ ਵੀ ਜਾਣਾ ਹੈ ਪਤਾ ਲੈਣ, ਤੇ ਮੈਂ ਕਿਹਾ ਚੱਲ ਹੋ।
ਠੀਕ ਆ, ਠੀਕ ਆ। ਮੰਮੀ ਨੇ ਤਾਂ ਨਹੀਂ ਫੋਨ ਕੀਤਾ ਕਿਤੇ?
ਨਹੀਂ ਨਹੀਂ, ਮੰਮੀ ਨੇ ਤੇ ਨਹੀਂ ਕੀਤਾ।
ਹਾਂ, ਅੱਛਾ
ਮੈਂ ਹੀ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਨਹੀਂ ਮੇਰਾ ਜੀ ਕਰਨ ਦਿਆ ਮਿਲਣ ਦਾ, ਚਲੋ ਹੋ ਆਈਏ।
ਅੱਛਾ।
ਭਾਬੀ ਜੀ, ਵੀਰ ਜੀ ਦਾ ਫੋਨ ਆਇਆ, ਠੀਕ ਠਾਕ ਨੇ? ਮੈਨੂੰ ਤੇ ਕਾਫੀ ਦਿਨ ਹੋ ਗਏ ਵੀਰ ਜੀ ਨੇ ਫੋਨ ਹੀ ਨਹੀਂ ਕੀਤਾ। ਅੱਗੇ ਤੇ ਸਗੋਂ ਕਰ ਦਿੰਦੇ ਆ ਤੇ ਹੁਣ ਤੇ ਵਾਹਵਾ ਹੀ ਚਿਰ ਹੋ ਗਈ ਆ ਤੇ ਮੇਰਾ ਵੀ ਟਾਈਮ ਹੀ ਨਹੀਂ ਲੱਗਾ ਘਰਾਂ ਦੇ ਕੰਮਾਂ 'ਚ ਕਿ ਚੱਲ ਮੈਂ ਹੀ ਵੀਰ ਜੀ ਨੂੰ ਫੋਨ ਕਰ ਲਾਂ।
ਲੈ ਫੋਨ ਕਿੱਥੇ ਆਉਂਦਾ ਉਹਨਾਂ ਦਾ? ਉਹਨਾਂ ਦੀ ਪਤਾ ਡਿਊਟੀ ਕਿੰਨੀ ਸਖਤ ਵਾ, ਤੇ ਏਦਾਂ ਹੀ ਕਿਤੇ ਵੇਲੇ ਕੁਵੇਲੇ ਰਾਤ ਬਰਾਤੇ ਕਦੀ ਕਦੀ ਫੋਨ ਕਰਦੇ ਆ, ਡੇਲੀ ਤੇ ਕਰਦੇ ਹੀ ਨਹੀਂਗੇ।
ਚੱਲ ਹੁਣ ਗੱਲਾਂ ਹੀ ਕਰੇਂਗੀ ਕਿ ਪਾਣੀ ਵੀ ਪਿਆਲੇਂਗੀ ਘੁੱਟ ਪ੍ਰਾਹੁਣਿਆਂ ਨੂੰ?
ਕੋਈ ਗੱਲ ਨਹੀਂ, ਮੈਂ ਹੁਣੇ ਲੈ ਕੇ ਆਉਣੀ ਪਾਣੀ।
ਆ ਪਿਆਲ ਪਾਣੀ ਧਾਣੀ ਤੇ ਚਾਹ ਚੂਹ ਬਣਾ। ਚਲਾਕ ਬੜੀ ਆ, ਹੁਣ ਵੇਖੀ ਇਹਨੇ ਫੋਕੀ ਚਾਹ ਲੈ ਆਉਣੀ ਆ।
ਮੰਮੀ, ਕੋਈ ਗੱਲ ਨਹੀਂ, ਹੁਣ ਤੁਸੀਂ ਨਾ ਕਰੋ। ਜੇ ਸੁਣ ਲਿਆ ਭਾਬੀ ਨੇ, ਫਿਰ ਐਵੇਂ ਘਰ 'ਚ ਲੜਾਈ ਪਊਗੀ।
ਸੁਣ ਤੇ ਲਿਆ ਧੀਏ, ਪ੍ਰਾਹੁਣਾ ਆਇਆ ਨਾਲ, ਚਾਹ ਦੇ ਨਾਲ ਕੁਛ ਚਾਹੀਦਾ ਹੀ ਆ ਨਾ।
ਨਹੀਂ, ਫੋਕੀ ਤੇ ਨਹੀਂ ਲੈ ਕੇ ਆਂਦੇ, ਪਤਾ ਏ ਕਿ ਜਵਾਈ ਆਇਆ ਏ।
ਚੰਗਾ ਵੇਖ ਲਈ ਤੂੰ, ਮੈਨੂੰ ਪਤਾ ਨਾ ਜਿੰਨਾ ਕਿ ਇਹਨੂੰ ਮੈਂ ਜਾਣਨੀ ਆ।
ਚੱਲ ਕੋਈ ਨਹੀਂ, ਵੇਖ ਲੈਂਦੇ ਆ। ਤੁਸੀਂ ਨਾ ਗੱਲ ਕਰੋ, ਐਵੇਂ ਬਾਅਦ ਚ ਮੈਂ ਚੱਲ ਗਈ, ਤੁਹਾਡੇ ਦੁਆਲੇ ਹੋਏਗੀ ਕਿ ਤੂੰ ਮੇਰੀਆਂ ਗੱਲਾਂ ਕਰਨੀ ਮੇਰੀ ਕੁੜੀ ਨਾਲ।
ਅੱਗੇ ਕਿਹੜੀ ਘੱਟ ਕਰਦੀ ਆ, ਤੂੰ ਜਾਣ ਹੀ ਦੇ ਗੱਲਾਂ।
ਚੱਲ ਮੰਮੀ, ਚੁੱਪ ਕਰੋ, ਬਾਅਦ ਚ ਗੱਲਾਂ ਕਰਦੇ ਆ।
ਦੱਸ।
ਬੇੜਾ ਗਰਕ ਹੋ ਗਿਆ ਮਾਈ ਦਾ। ਇਹਨੇ ਨਾ ਗੁਆਂਢੀਆਂ ਦੇ ਕੋਲੋਂ ਜਾ ਕੇ ਫੋਨ ਲਵਾਇਆ ਹੋਣਾ। ਧੀ ਦੇ ਬਿਨਾਂ ਬੜੀ ਜਾਨ ਤੜਫਣ ਡਈ ਨਾ ਇਹਦੀ, ਵੀ ਇਹਦੀ ਧੀ ਮਿਲ ਜੇ ਆ ਕੇ ਇਹਨੂੰ ਦਵਾ ਦਵ। ਹੁਣ ਲਾਊਗੀ ਨਾ ਮੇਰੀਆਂ ਚੁਗਲੀਆਂ। ਕੋਈ ਗੱਲ ਨਹੀਂ, ਜਵਾਈ ਇਹਦਾ ਨਾਲ ਹੀ ਆਇਆ ਵਾ, ਉਹਦੇ ਸਾਹਮਣੇ ਤੇ ਨਹੀਂ ਗੱਲਾਂ ਕਰਨ ਲੱਗੀ। ਨਾਲੇ ਮੈਂ ਵੀ ਇਹਦਾ ਪੂਰਾ ਧਿਆਨ ਰੱਖਣਾ ਵਾ ਵੀ ਕੀ ਗੱਲਾਂ ਕਰਦੀ ਆ। ਇਹਨੂੰ ਬਾਅਦ ਚ ਦਊਂਗੀ ਤਨੇਸਰੀ। ਕੋਈ ਗੱਲ ਨਹੀਂ ਮਾਤਾ, ਹੱਥਾਂ ਤੇ ਮੇਰਿਆਂ 'ਚ ਰਹਿਣਾ ਨਾ। ਅੱਜ ਕੁੜੀ ਦੇ ਸਾਹਮਣੇ ਕਿਦਾਂ ਮੱਛਰਨ ਡਈ ਆ, ਗੱਲਾਂ ਕਰੀ ਜਾਨੀ ਜੇ ਪਾਣੀ ਲੈ ਕੇ ਆ। ਕੋਈ ਗੱਲ ਨਹੀਂ, ਅੱਜ ਤੇ ਕਰਾ ਲਾਂ ਹਾਂ ਸੇਵਾ, ਤੈਨੂੰ ਦਊਂਗੀ ਮੱਤ ਮੁੜ ਕੇ। ਇਹ ਕਿਹੜੇ ਰਾਤ ਰਹਿਣ ਡੇ ਆ, ਇਹਨਾਂ ਤੇ ਚਲੀ ਜਾਣਾ ਵਾ ਨਾ, ਫੇਰ ਬਣਾਉ ਤੇਰੀ ਰੇਲ। ਆ ਲਓ ਪਾਣੀ।
ਨਹੀਂ, ਆ ਪਾਣੀ ਘੁੱਟ ਘੁੱਟ ਫੜਾ ਕੇ ਬਹਿ ਗਈ ਆ ਤੇ ਚਾਹ ਤੇ ਬਣਾ ਲਾ, ਨਾਲ ਪਕੌੜੇ ਵੀ ਕੱਢ ਲਈ ਥੋੜੇ ਜਿਹੇ।
ਕੋਈ ਨਹੀਂ ਮੰਮੀ ਜੀ, ਮੈਂ ਹੀ ਕੱਢਣੇ ਪਕੌੜੇ ਤੇ ਮੈਂ ਹੀ ਚਾਹ ਬਣਾਉਣੀ ਆ।
ਹਾਂ, ਬਣਾ ਲਿਆ ਫਿਰ।
ਮੈਂ ਕਿਹੜਾ ਕੋਈ ਨਵਾਂ ਕੰਮ ਕਰਨਾ, ਰੋਜ਼ ਮੈਂ ਹੀ ਕਰਦੀ ਆ। ਕੋਈ ਗੱਲ ਨਹੀਂ, ਹੁਣੇ ਲੈ ਆਉਣੀ ਕੱਢ ਕੇ ਪਕੌੜੇ।
ਠੀਕ ਹੈ।
ਮਾਰੋ ਤੁਸੀਂ ਗੱਪਾਂ ਛੱਪਾਂ।
ਵੇਖੋ, ਤੇਰੇ ਸਾਹਮਣੇ ਵੇ ਕਿੱਡੀ ਸਿਕਲੀ ਬਣ ਡਈ ਹੈਂ। ਤੇ ਜੇ ਕਿਤੇ ਇਹਦੀਆਂ ਤੂੰ ਗੱਲਾਂ ਸੁਣੇ ਨਾ ਜਦੋਂ ਮਗਰੋਂ, ਤੇ ਕਿਤੇ ਤੂੰ ਕੰਨਾਂ ਨੂੰ ਹੱਥ ਲਾਵੇਂ ਵੀ ਏਦਾਂ ਕਰਦੀ ਮੇਰੀ ਮਾਂ ਨਾਲ।
ਨਹੀਂ, ਮੇਰੇ ਸਾਹਮਣੇ ਤੇ ਏਦਾਂ ਲੱਗਣ ਡਿਆ ਜਿੱਦਾਂ ਭਾਬੀ ਨੂੰ ਚਾਅ ਹੀ ਬੜਾ ਚੜਿਆ ਕਿ ਕੁੜੀ ਆਈ ਆ।
ਏਦਾਂ ਹੀ ਕਰਦੀ ਆ। ਇਹੋ ਤੇ ਗੱਲ ਵਾ ਧੀਏ, ਕੰਮ ਨੂੰ ਤੇ ਹੱਥ ਨਹੀਂ ਲਾਉਂਦੀ, ਕੰਮ ਤੇ ਸਾਰਾ ਮੇਰੇ ਕੋਲ ਕਰਾਉਂਦੀ ਆ। ਹਾਂ,
ਲੈ ਦੱਸ ਮੰਮੀ, ਇਸ ਉਮਰ 'ਚ ਤੁਹਾਡੇ ਕੋਲ ਕੰਮ ਕਰਾਂਦੀ ਆ?
ਸਾਰਾ ਹੀ ਕਰਾਉਂਦੀ ਆਂਦੀ, ਪੋਚੇ ਲਾ, ਝਾੜੂ ਫੇਰ, ਰੋਟੀ ਪਕਾ, ਭਾਂਡੇ ਮਾਂਜ, ਕਰਦੀ ਰਹਿੰਦੀ ਆ।
ਤੇ ਤੁਸੀਂ ਵੀਰ ਜੀ ਨਾਲ ਗੱਲ ਕਰਨੀ ਸੀ ਨਾ ਕਿ ਪੁੱਤ, ਇਹ ਉਮਰ ਮੇਰੀ ਇੰਨੇ ਕੰਮ ਕਰਨ ਵਾਲੀ ਆ ਕਿ ਜਾਂ ਬਹਿ ਕੇ ਖਾਣ ਵਾਲੀ ਆ?
ਫਿਰ ਮੈਂ ਕੀ ਕਰਾਂ? ਵੀਰ ਨਾਲ ਕਿੱਥੋਂ ਵੀਰ ਨਾਲ ਕਿੱਥੋਂ ਗੱਲ ਕਰਾਂ ਮੈਂ ਧੀਏ? ਇਹ ਤੇ ਫੋਨ ਕਰ ਆਉਂਦਾ ਵਾ ਮੁੰਡੇ ਦਾ ਤੇ ਚੁੱਪ ਕਰਕੇ ਅੰਦਰ ਵੜ ਕੇ ਕੱਲੀ ਸੁਣ ਲੈਂਦੀ। ਜੇ ਮੈਂ ਪੁੱਛਣੀ ਨੀ ਕਿਹਦਾ ਫੋਨ ਆਉਣ ਡਿਆ, ਇਹ ਮੇਰੇ ਭਰਾ ਦਾ ਆਉਣ ਡਿਆ ਸੀ, ਮੇਰੀ ਭਰਜਾਈ ਦਾ ਆਉਣ ਡਿਆ ਸੀ।
ਅੱਛਾ, ਚਲਾਕ
ਮੈਂ ਨਹੀਂ ਜੇ ਆਉਣ ਡਿਆ ਮਨਜਿੰਦਰ ਦਾ ਤੇ ਮੇਰੀ ਵੀ ਗੱਲ ਕਰਾ ਦੇ।
ਆਪਣੇ ਵੱਲੋਂ ਚਤਰਾਈਆਂ ਕਰਦੀ ਆ।
ਹਾਂ ਨਾ ਮੰਮੀ, ਉਹਦਾ ਕਿੱਥੇ ਆਉਣ ਡਿਆ ਵਾ, ਉਹ ਤੇ ਕਿਤੇ ਰਾਤ 12 ਵਜੇ ਕਰਦਾ, ਉਦੋਂ ਤੂੰ ਸੁੱਤੀ ਹੁੰਨੀ ਆ। ਤੇਰੀ ਗੱਲ ਮੈਂ ਕਿਹੜੇ ਵੇਲੇ ਕਰਾਵਾਂ?
ਚੱਲ ਮੰਮੀ, ਸਾਰੀਆਂ ਗੱਲਾਂ ਇੱਥੇ ਨਾ ਕਰੀਏ, ਚਾਹ ਪਾਣੀ ਪੀ ਕੇ ਨਾ ਅੰਦਰ ਬਹਿ ਕੇ ਗੱਲਾਂ ਕਰਾਂਗੇ।
ਕੋਈ ਨੀ, ਚਾਹ ਪਾਣੀ ਪੀ ਲਓ ਤੁਸੀਂ, ਫਿਰ ਪਰਲੇ ਅੰਦਰ ਜਾ ਕੇ ਬਹਿਨੇ ਆ ਘੜੀ, ਫਿਰ ਦੁੱਖ ਸੁੱਖ ਤੈਨੂੰ ਦੱਸਾਂਗੀ ਧੀਏ ਜੋ ਮੇਰੇ ਨਾਲ ਇਹ ਕਰਦੀ।
ਆਹੋ, ਉਹੀ ਨਾ। ਕੋਈ ਨੀ ਮੰਮੀ, ਗੱਲਾਂ ਫੇਰ ਕਰਾਂਗੇ, ਹੁਣ ਸੁਣ ਵੀ ਲਿਆ ਨਾ।
ਹੁਣ ਪ੍ਰਾਹੁਣੇ ਦੇ ਸਾਹਮਣੇ ਮੈਂ ਕੀ ਤੈਨੂੰ ਗੱਲਾਂ ਇਹਦੀਆਂ ਦੱਸਾਂ?
ਚੱਲ ਇਹਨਾਂ ਦੀ ਤੇ ਕੋਈ ਗੱਲ ਨਹੀਂ, ਪਰ ਜੇ ਭਾਬੀ ਨੇ ਸੁਣ ਲਿਆ ਨਾ, ਐਵੇਂ ਫੇਰ ਬਾਅਦ ਚ ਤੁਹਾਨੂੰ ਬੋਲਣਗੇ ਕਿ ਤੂੰ ਆਪਣੀ ਕੁੜੀ ਨਾਲ ਫਲਾਣੀਆਂ ਗੱਲਾਂ ਕਰਦੀ, ਚੁਗਲੀਆਂ ਕਰਦੀ।
ਉਹ ਤੇ ਉਹਨੇ ਮਗਰੋਂ ਉਹ ਤੇ ਉਹਨੇ ਧੀਏ ਮਗਰੋਂ ਬੋਲਣਾ ਹੀ ਬੋਲਣਾ, ਕਰਨਾ ਹੀ ਕਰਨਾ।
ਚੱਲ ਕੋਈ ਨੀ, ਚਾਹ ਘੁੱਟ ਪੀ ਕੇ ਨਾ ਫੇਰ ਕਰਦੇ ਆ ਗੱਲਾਂ।
ਹਾਂ।
ਰਮਨ, ਜਿਹੜੀਆਂ ਵੀ ਗੱਲਾਂ ਕਰਨੀਆਂ ਨਾ, ਫਟਾਫਟ ਕਰ ਲਿਓ। ਤੁਹਾਨੂੰ ਪਤਾ ਨਾ ਕਿ ਵਾਪਸ ਵੀ ਆਉਣਾ ਵਾ, ਕਿੰਨੇ ਕੰਮ ਕਰਨ ਵਾਲੇ ਆ, ਸਵੇਰੇ ਡਿਊਟੀ ਵੀ ਜਾਣਾ।
ਠੀਕ ਆ? ਇਹ ਨਾ ਹੋਵੇ ਮੁੜ ਕੇ ਤੂੰ ਇੱਥੇ ਗੱਲਾਂ ਲਾ ਕੇ ਬੈਠੀ ਰਵੇਂ।
ਲੈ, ਹੁਣੇ ਕਹਿੰਦੇ ਕਿ ਜਾਣਾ ਜਾਣਾ, ਦੱਸ ਹਜੇ ਆਇਆਂ ਨੂੰ ਤਾਂ ਥੋੜਾ ਟਾਈਮ ਹੋਇਆ। ਕੀ ਗੱਲ, ਮੈਂ ਘੜੀ ਮੰਮੀ ਨਾਲ ਦੁੱਖ ਸੁੱਖ ਨਹੀਂ ਬੋਲ ਸਕਦੀ? ਤੁਸੀਂ ਤੇ ਯਾਰ ਏਦਾਂ ਕਰਦੇ ਹੋ ਕਿ ਬਸ ਆਓ, ਪਾਣੀ ਪੀਓ ਤੇ ਚਲੋ। ਕੋਈ ਗੱਲ ਨਹੀਂ, ਚਲੇ ਜਾਂਦੇ ਆ, ਜਾਣਾ ਤੇ ਘਰੇ ਹੀ ਹੈ। ਡਿਊਟੀ ਤੇ ਤੁਸੀਂ ਸਵੇਰੇ ਹੀ ਜਾਣਾ ਹੈ। ਜਿਹੜੇ ਵੀ ਕੰਮ ਕਰਨੇ ਆ, 3 ਵਜੇ ਤੋਂ ਪਹਿਲੇ ਆਪਾਂ ਚਲੇ ਜਾਵਾਂਗੇ। ਘਰ ਜਾ ਕੇ ਸ਼ਾਮ ਨੂੰ ਕਰ ਲਿਓ ਤੁਸੀਂ।
ਕੋਈ ਗੱਲ ਨਹੀਂ, ਪਕੌੜੇ ਭਾਲਦੀ ਫਿਰਦੀ ਆ ਮਾਤਾ, ਦਊਂਗੀ ਤੇ ਮੈਂ ਵੀ ਫੁੱਲਵੜੀਆਂ ਹੀ। ਤੂੰ ਮੈਨੂੰ ਕੀ ਸਮਝਿਆ ਵਾ ਹੈ? ਐਡੀ ਸਿੱਧੀ ਨਹੀਂ ਮੈਂ ਜਿੱਡੀ ਸਿੱਧੀ ਤੁਸੀਂ ਸਮਝਿਆ ਮਾਵਾਂ ਧੀਆਂ ਨੇ। ਤੁਹਾਡਾ ਇਰਾਦਾ ਵਾ ਵੀ ਇਹ ਪਕੌੜੇ ਕੱਢਣ ਅੰਦਰ ਬਹਿ ਜੂਗੀ ਤੇ ਆਪਾਂ ਆਰਾਮ ਨਾਲ ਗੱਲਾਂ ਕਰਾਂਗੇ, ਇਹਦੀਆਂ ਚੁਗਲੀਆਂ ਕਰਾਂਗੇ। ਮੈਂ ਵੀ ਫੁੱਲਵੜੀਆਂ ਕੱਢ ਕੇ ਲੈ ਚੱਲੀ ਆ। ਚਲੋ ਹਾਂ ਜਰਾ ਕੁ। ਨਾਲੇ ਨਾ ਆੜੀ ਮਾਈ ਆ ਨਾ, ਇਹਦਾ ਸੰਗ ਤਾਂ ਮੈਂ ਬਾਅਦ ਚ ਮਰੋੜਨੀ ਆ, ਜਿਹੜੀ ਕਿੱਦਾਂ ਡਈ ਆ ਗੱਲਾਂ ਕਰਨ, ਕਿੱਦਾਂ ਮੂੰਹ ਬਣਾ ਬਣਾ ਵੇਖਣ ਡਈ ਆ। ਕੋਈ ਗੱਲ ਨਹੀਂ, ਧੀ ਦੇ ਸਾਹਮਣੇ ਮੱਛਰ ਜਾ ਜਿੰਨਾ ਮੱਛਰਨਾ ਵਾ। ਚੱਲ ਜਾਣਾ ਤੇਰੀ ਧੀ ਨੇ, ਜਵਾਈ ਤੇਰਾ ਤਾਂ ਅੱਗੇ ਕਾਹਲਾ ਬੈਠਾ ਜਾਣ ਵਾਸਤੇ, ਉਹਨੂੰ ਤੇ ਕੰਮ ਹੀ ਇੰਨੇ ਕੁ ਹੁੰਦੇ ਆ। ਚੱਲ ਜਾਣ ਤੇ ਮਗਰੋਂ ਫਿਰ ਮੈਂ ਮਾਈ ਦਾ ਗਲ ਹੀ ਨੱਪ ਦੇਣਾ ਅੱਜ, ਜਿਹੜੇ ਹਿਸਾਬ ਨਾਲ ਆਰਡਰ ਮਾਰਨ ਡਈ ਹੈ ਮੇਰੇ ਉੱਤੇ।